ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਅੱਜ ਆਪਾਂ ਕੱਲੀਆਂ ਗੋਲੀਆਂ ਬਾਰੇ ਗੱਲਾਂ ਕਰਾਂਗੇ, ਜਿਹੜੀਆਂ ਗੋਲੀਆਂ ਜਿਹੜੇ ਮੇਰੇ ਵੀਰ ਟੀਕਾ ਵਗੈਰਾ ਨਹੀਂ ਲਗਾ ਸਕਦੇ। ਪਹਿਲਾ ਗੋਲੀ ਆਉਂਦੀ ਹੈ ਵੀਰੋ ਮੈਕਸੀਵਲ, ਦੂਜੀ ਆਉਂਦੀ ਹੈ ਵੀਰੋ ਸੀ ਲਾਉਣ, ਤੀਜੀ ਆਉਂਦੀ ਹੈ ਵੀਰੋ ਪ੍ਰੋਸਿਵ ਪਲੱਸ, ਚੌਥੀ ਗੋਲੀ ਆਉਂਦੀ ਹੈ ਵੀਰੋ ਸਾਈਡੀ ਪੀ ਬਰੋਲਸ ਤੇ ਪੰਜਵੀਂ ਆਉਂਦੀ ਹੈ ਵੀਰੋ ਐਪਟੀ ਫਾਸਟ। ਵੀਰੋ, ਆਹ ਜਿਹੜੀ ਗੋਲੀਆਂ ਨੇ ਵੀਰੋ, ਇਹ ਤੁਸੀਂ ਦੇ ਕੇ ਆਪਦੇ ਜਾਨਵਰਾਂ ਦੀ ਕਿਵੇਂ ਜਾਨਾਂ ਬਚਾ ਸਕਦੇ ਹੋ? ਤਾਂ ਵੀਰੋ, ਆਹ ਜਿਹੜੀ ਗੋਲੀ ਹੈ, ਜਿਹੜੀ ਤੁਹਾਡੇ ਘਰਾਂ ਦੇ ਵਿੱਚ ਜਾਨਵਰ ਨੂੰ ਮਸਟੈਟਸ ਵਗੈਰਾ ਹੋ ਜੇ, ਥਣਾਂ ਦਾ ਰੋਗ ਹੋ ਜੇ, ਉੱਥੇ ਤੁਸੀਂ ਇਹ ਦੇ ਸਕਦੇ ਹੋ ਤੇ ਉਹ ਠੀਕ ਕਰ ਸਕਦੇ ਹੋ। ਇਹ ਐਂਟੀਬਾਇਓਟਿਕ ਹੈ ਵੀਰੋ। ਜਿੱਥੇ ਤੁਹਾਡੇ ਜਾਨਵਰ ਦੇ ਜ਼ਖਮ ਜ਼ੁਖਮ ਵਗੈਰਾ ਨੇ ਜਾਂ ਕੋਈ ਹੋਰ ਅੰਦਰੂਨੀ ਪ੍ਰੋਬਲਮ ਹੈ, ਉੱਥੇ ਤੁਸੀਂ ਇਹ ਦੇ ਸਕਦੇ ਹੋ। ਤੁਹਾਡਾ ਜਾਨਵਰ ਖਾਂਦਾ ਪੀਂਦਾ ਘੱਟ ਹੈ, ਉੱਥੇ ਤੁਸੀਂ ਇਹ ਦੇ ਸਕਦੇ ਹੋ। ਤੁਹਾਡੇ ਜਾਨਵਰ ਨੂੰ ਬੁਖਾਰ ਹੈ ਜਾਂ ਟੈਂਪਰੇਚਰ ਹਾਈ ਹੋ ਗਿਆ, ਉੱਥੇ ਤੁਸੀਂ ਇਹ ਗੋਲੀ ਦੇ ਸਕਦੇ ਹੋ। ਤੁਹਾਡਾ ਜਾਨਵਰ ਪੀਐਚ ਲੈਵਲ ਡਾਊਨ ਹੋ ਗਿਆ, ਜੁਗਾਲੀ ਨਹੀਂ ਕਰ ਰਿਹਾ, ਨਵਾਂ ਲੈ ਕੇ ਆਏ ਹੋ, ਉੱਥੇ ਤੁਸੀਂ ਆਹ ਗੋਲੀ ਦੇ ਸਕਦੇ ਹੋ। ਲਕੋਰੇ ਵਿੱਚ ਵੀ ਇਹ ਕੰਮ ਆਉਂਦੀ ਆ ਗੋਲੀ। ਤਾਂ ਵੀਰੋ, ਆਹ ਗੋਲੀਆਂ ਦੀ ਪਹਿਚਾਣ ਕਰਕੇ ਤੁਸੀਂ ਆਪਦੇ ਜਾਨਵਰਾਂ ਦੀਆਂ ਜਾਨਾਂ ਨੂੰ ਬਚਾ ਸਕਦੇ ਹੋ। ਜੇ ਤੁਹਾਨੂੰ ਪੇਜ ਵੀਰੋ ਵਧੀਆ ਲੱਗਦਾ ਫਾਰਮਿੰਗ ਡਾਕਟਰ ਦਾ, ਇਹਨੂੰ ਵੱਧ ਤੋਂ ਵੱਧ ਗਾਹਾਂ ਸ਼ੇਅਰ ਕਰਕੇ, ਲਾਈਕ ਕਰਕੇ ਰੱਖੋ ਕਿ ਭਵਿੱਖ ਦੇ ਵਿੱਚ ਤੁਹਾਨੂੰ ਅਨੇਕ ਜਾਣਕਾਰੀਆਂ ਤੁਹਾਨੂੰ ਇਸ ਪੇਜ ਦੇ ਉੱਤੇ ਮਿਲਦੀ ਰਹਿਣ। ਬਾਕੀ ਜਿਹੜੇ ਹੁਣ ਨਵਾਂ ਕੰਮ ਕਰਨਾ ਚਾਹੁੰਦੇ ਨੇ ਡੇਅਰੀ ਫਾਰਮਿੰਗ ਦਾ, ਉਹ ਵੀ ਨਾਲ ਜੁੜਨ, ਉਹ ਵੀ ਪੇਜ ਨੂੰ ਲਾਈਕ ਕਰਕੇ ਰੱਖਣ ਕਿ ਤੁਹਾਨੂੰ ਫ੍ਰੀ 'ਚ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ। ਧੰਨਵਾਦ ਮੇਰਾ ਵੀਰੋ।